ਮੈਟਾ ਨੇ ਬੀਸੀ ਸਰਕਾਰ ਨੂੰ ਗੈਰ ਸਹਿਮਤੀ ਵਾਲੀਆਂ ਤਸਵੀਰਾਂ ਸਮੇਤ ਇਸ ਦੇ ਪਲੇਟਫਾਰਮਾਂ ਤੇ ਦਿਖਾਈ ਦੇਣ ਵਾਲੀ ਹੈਰਾਨੀਜਨਕ ਸਮੱਗਰੀ ਦਾ ਬਿਹਤਰ ਜਵਾਬ ਦੇਣ ਦੇ ਵਾਅਦੇ ਦੇ ਬਦਲੇ ਸਰਕਾਰ ਦੀ ਸੰਕਟਕਾਲੀਨ ਨਿਕਾਸੀ ਜਾਣਕਾਰੀ ਨਾਲ ਨਿਪਟਣ ਦੀ ਸਹਿਮਤੀ ਦਿੱਤੀ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਦਸ ਮਈ ਨੂੰ ਸੋਸ਼ਲ ਮੀਡੀਆ ਕੰਪਨੀਆਂ ਮੈਟਾ, ਗੂਗਲ, ਟਿਕਟੌਕ ਤੇ ਸਨੈਪਚੈਟ ਤੇ ਐਕਸ ਦੇ ਨਾਲ ਮੀਟਿੰਗ ਤੋਂ ਬਾਅਦ ਸਮਝੌਤੇ ਦਾ ਐਲਾਨ ਕੀਤਾ। ਦੱਸ ਦਈਏ ਕਿ ਇਹ ਟਿੱਪਣੀਆਂ ਮਾਰਚ ਵਿੱਚ ਕੀਤੀਆਂ ਗਈਆਂ ਸਨ ਕਿ ਸਰਕਾਰ ਇੱਕ ਕਾਨੂੰਨ ਪੇਸ਼ ਕਰੇਗਾ ਜੋ ਬੱਚਿਆਂ ਨੂੰ ਪੇਸ਼ ਕੀਤੀ ਜਾਣ ਵਾਲੀ ਨਸ਼ਾਖੋਰੀ ਸਮੱਗਰੀ ਦੇ ਲਈ ਸੋਸ਼ਲ ਮੀਡੀਆ ਦਿੱਗਜਾਂ ਨੂੰ ਜਵਾਬਦੇਹ ਠਹਿਰਾਏਗਾ। ਬਿੱਲ ਸਰਕਾਰ ਨੂੰ ਕਾਰਪੋਰੇਸ਼ਨਾਂ ਨੂੰ ਨੁਕਸਾਨ ਦੇ ਲਈ ਜਿਹੜਾ ਉਹ ਮੁਕੱਦਮਾ ਕਰਨ ਦੀ ਇਜਾਜ਼ਤ ਦੇਵੇਗਾ। ਸਟੈਟਿਸਟਿਕਸ ਕੈਨੇਡਾ ਦੇ ਇੱਕ ਨਵੇਂ ਅਧਿਐਨ ਦੇ ਅਨੁਸਾਰ ਜੰਗਲੀ ਅੱਗ, ਠੰਡ ਤੇ ਤੂਫਾਨ ਵਰਗੀਆਂ ਕੁਦਰਤੀ ਆਫਤਾਂ ਦੀ ਵਧਦੀ ਦਰ ਬਹੁਤ ਸਾਰੇ ਕੈਨੇਡੀਅਨਾਂ ਤੇ ਉਹਨਾਂ ਦੇ ਬੀਮਾਕਰਤਾਵਾਂ ਨੂੰ ਅਰਬਾਂ ਡਾਲਰਾਂ ਦੀ ਘਾਟ ਛੱਡ ਰਹੀ ਹੈ। ਉੱਨੀ ਸੌ ਤਿਰਾਸੀ ਤੋਂ ਦੋ ਹਜ਼ਾਰ ਅੱਠ ਤੱਕ ਦੇਸ਼ ਦੇ ਵਿੱਚ ਬੀਮਾ ਕੰਪਨੀਆਂ ਨੇ ਵਿਨਾਸ਼ਕਾਰੀ ਦਾਅਵਿਆਂ ਤੇ ਸਾਲਾਨਾ ਔਸਤਨ ਡਾਲਰ ਚਾਰ ਸੌ ਮਿਲੀਅਨ ਖਰਚ ਕੀਤੇ, ਪਰ ਦੋ ਹਜ਼ਾਰ ਨੌ ਤੋਂ ਬਾਅਦ ਇਹ ਗਿਣਤੀ ਲਗਭਗ ਡਾਲਰ ਦੋ ਬਿਲੀਅਨ ਹੋ ਗਈ। ਹਾਲੀਆ ਤੂਫਾਨਾਂ, ਹੜ੍ਹਾਂ ਤੇ ਇਤਿਹਾਸਕ ਜੰਗਲੀ ਅੱਗਾਂ ਨੇ ਇਹ ਗਿਣਤੀ ਦੋ ਹਜ਼ਾਰ ਬਾਈ ਦੇ ਵਿੱਚ ਡਾਲਰ ਤਿੰਨ ਦਸ਼ਮਲਵ ਚਾਰ ਬਿਲੀਅਨ ਤੇ ਪਿਛਲੇ ਸਾਲ ਤਿੰਨ ਦਸ਼ਮਲਵ ਇੱਕ ਬਿਲੀਅਨ ਤੱਕ ਦੇਖੀ ਸਾਲਾਨਾ ਔਸਤ ਨਾਲੋਂ ਪੰਜਾਹ ਫੀਸਦੀ ਵੱਧ ਹੈ। ਵਧੇਰੇ ਦਾਅਵਿਆਂ ਦੇ ਨਾਲ ਸਟੈਟਕੈਨ ਦਾ ਕਹਿਣਾ ਹੈ ਕਿ ਬੀਮਾਕਰਤਾਵਾਂ ਨੂੰ ਮੁੜ ਬੀਮਾ ਦਰਾਂ ਦੇ ਨਾਲ ਵਧੇਰੇ ਜੋਖਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੰਪਨੀਆਂ ਦੇ ਲਈ ਪ੍ਰਭਾਵੀ ਤੌਰ ਤੇ ਬੀਮਾ ਪੱਚੀ ਤੋਂ ਸੱਤਰ ਫੀਸਦੀ ਤੱਕ ਵੱਧ ਰਹੇ ਨੇ। ਠੰਡੇ ਮੌਸਮ ਨੇ ਫੋਰਟ ਨੈਲਸਨ ਦੇ ਆਲੇ ਦੁਆਲੇ ਕੁਝ ਤਣਾਅ ਨੂੰ ਦੂਰ ਕੀਤਾ ਹੈ, ਜਿੱਥੇ ਦੋ ਜੰਗਲੀ ਅੱਗ ਸੂਬੇ ਦੇ ਉੱਤਰੀ ਪੂਰਬੀ ਹਿੱਸੇ ਵਿੱਚ ਭਾਈਚਾਰੇ ਨੂੰ ਖਤਰਾ ਬਣਾਉਂਦੀਆਂ ਨੇ। ਹਾਲਾਂਕਿ ਸਟੈਟਿਸਟਿਕਸ ਕੈਨੇਡਾ ਦੁਆਰਾ ਜਾਰੀ ਕੀਤੇ ਗਏ ਅੰਕੜੇ ਸੁਝਾਅ ਦਿੰਦੇ ਨੇ ਕਿ ਬਹੁਤ ਜ਼ਿਆਦਾ ਮੌਸਮ ਦੇਸ਼ ਭਰ ਦੇ ਵਿੱਚ ਇੱਕ ਵੱਡੀ ਸਮੱਸਿਆ ਪੈਦਾ ਕਰ ਰਿਹਾ ਹੈ। ਰਾਸ਼ਟਰੀ ਡਾਟਾ ਏਜੰਸੀ ਦਾ ਕਹਿਣਾ ਹੈ ਕਿ ਜੰਗਲ ਦੀ ਅੱਗ ਹੜ੍ਹ ਵਰਗੀ ਹੈ, ਜਿਵੇਂ ਕਿ ਅਸੀਂ ਕੁਝ ਸਾਲ ਪਹਿਲਾਂ ਫਰੇਜ਼ਰ ਵੈਲੀ ਤੇ ਅੰਦਰੂਨੀ ਹਿੱਸੇ ਦੇ ਵਿੱਚ ਦੇਖਿਆ ਸੀ ਜਾਂ ਪੂਰਬੀ ਸੂਬਿਆਂ ਵਿੱਚ ਬਰਫ਼ ਦੇ ਤੂਫਾਨ, ਤੇ ਬੀਮਾਕਰਤਾ ਉੱਨੀ ਸੌ ਤਿਰਾਸੀ ਤੋਂ ਦੋ ਹਜ਼ਾਰ ਅੱਠ ਤੱਕ ਔਸਤਨ ਡਾਲਰ ਚਾਰ ਸੌ ਮਿਲੀਅਨ ਕਵਰ ਕਰ ਰਹੇ ਸਨ। ਹਾਲਾਂਕਿ ਹਾਲ ਹੀ ਦੇ ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਵੱਧ ਕੇ ਲਗਭਗ ਡਾਲਰ ਦੋ ਬਿਲੀਅਨ ਹੋ ਗਈ ਹੈ। ਦੋ ਹਜ਼ਾਰ ਬਾਈ ਵਿੱਚ ਕੈਨੇਡਾ ਵਿੱਚ ਪੰਦਰਾਂ ਵਿਨਾਸ਼ਕਾਰੀ ਘਟਨਾਵਾਂ ਹੋਈਆਂ। ਸਟੈਟਕੈਨ ਨੇ ਦੱਸਿਆ ਕਿ ਜਿਨ੍ਹਾਂ ਵਿੱਚ ਡਾਲਰ ਪੈਂਤੀ ਮਿਲੀਅਨ ਤੋਂ ਡਾਲਰ ਇੱਕ ਬਿਲੀਅਨ ਤੱਕ ਦੇ ਦਾਅਵਿਆਂ ਦੇ ਨਾਲ ਕੁੱਲ ਡਾਲਰ ਤਿੰਨ ਦਸ਼ਮਲਵ ਚਾਰ ਬਿਲੀਅਨ ਬੀਮਾ ਯੁਕਤ ਕੈਟ ਨੁਕਸਾਨ ਹੋਇਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਕੈਟ ਦਾ ਕੁੱਲ ਨੁਕਸਾਨ ਡਾਲਰ ਤਿੰਨ ਦਸ਼ਮਲਵ ਇੱਕ ਬਿਲੀਅਨ ਸੀ। ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਦੋਵੇਂ ਰਿਕਾਰਡ ਸਾਲ ਸਨ। ਸਟੈਟਕੈਨ ਦੇ ਮਾਹਰਾਂ ਦਾ ਕਹਿਣਾ ਹੈ ਕਿ ਅਕਸਰ ਸੌ ਸਾਲ ਦੀਆਂ ਘਟਨਾਵਾਂ ਵਿੱਚੋਂ ਇੱਕ ਇਹ ਕਿਹਾ ਜਾਂਦਾ ਹੈ ਕਿ ਹੁਣ ਬਹੁਤ ਜ਼ਿਆਦਾ ਵਾਰ ਇਹ ਵਾਪਰ ਰਿਹਾ ਹੈ। ਸਟੈਟਕੈਨ ਨੇ ਕਿਹਾ ਹੈ ਕਿ ਇਹ ਘਟਨਾਵਾਂ ਵਧੇਰੇ ਗੰਭੀਰ ਤੇ ਵਧੇਰੇ ਮਹਿੰਗੀਆਂ ਹੁੰਦੀਆਂ ਰਹਿੰਦੀਆਂ ਨੇ। ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਤੇਈ ਸਾਰੇ ਸਿਖਰਲੇ ਦਸ ਸਭ ਤੋਂ ਭੈੜੇ ਭੈੜੇ ਸਾਲਾਂ ਵਿੱਚੋਂ ਰੈਂਕ ਤੇ ਨੇ। ਸਿਰਫ ਦੋ ਹਜ਼ਾਰ ਸੋਲਾਂ ਫੋਰਟ ਮੈਕਮੇਰੇ ਦੀ ਅੱਗ ਦੁਆਰਾ ਪਛੜ ਗਏ। ਕੈਲਗਰੀ ਤੇ ਟੋਰਾਂਟੋ ਦੇ ਵਿੱਚ ਦੋ ਹਜ਼ਾਰ ਤੇਰਾਂ ਦਾ ਹੜ੍ਹ ਤੇ ਉੱਨੀ ਸੌ ਅਠਾਨਵੇਂ ਕਿਊਬਿਕ ਬਰਫ਼ ਦਾ ਤੂਫਾਨ ਵੀ ਉਹਨਾਂ ਘਟਨਾਵਾਂ ਵਿੱਚੋਂ ਇੱਕ ਹੈ। ਕੈਨੇਡੀਅਨਾਂ ਨੂੰ ਕੁਝ ਖੇਤਰਾਂ ਲਈ ਜੋਖਮ ਮੁਲਾਂਕਣ ਦੇ ਮੱਦੇਨਜ਼ਰ ਇਸ ਬਾਰੇ ਮੁੜ ਵਿਚਾਰ ਕਰਨ ਦੀ ਲੋੜ ਹੋ ਸਕਦੀ ਹੈ ਕਿ ਉਹ ਕਿਵੇਂ ਤੇ ਕਿੱਥੇ ਮੁੜ ਨਿਰਮਾਣ ਕਰਦੇ ਨੇ। ਐਲਬਰਟਾ ਦੇ ਜੰਗਲਾਂ ਦੀ ਅੱਗ ਨੇ ਇਕੱਲੇ ਦੋ ਹਜ਼ਾਰ ਤੇਈ ਵਿੱਚ ਲਗਭਗ ਡਾਲਰ ਇੱਕ ਬਿਲੀਅਨ ਦਾ ਬੀਮਾ ਕੀਤਾ ਤੇ ਨੁਕਸਾਨ ਵਿੱਚ ਯੋਗਦਾਨ ਪਾਇਆ, ਜਦੋਂ ਪੰਜ ਸਾਲਾਂ ਦੀ ਔਸਤ ਨਾਲੋਂ ਦਸ ਗੁਣਾ ਜ਼ਿਆਦਾ ਜ਼ਮੀਨ ਸੜ ਗਈ। ਡਾਟਾ ਏਜੰਸੀ ਬੀਮਾ ਲੈਂਡਸਕੇਪ ਤੇ ਪ੍ਰਭਾਵ ਬਾਰੇ ਵੀ ਚੇਤਾਵਨੀ ਦਿੰਦੇ ਨੇ ਕਿ ਬੀਮਾ ਤੱਕ ਪਹੁੰਚ ਕਰਨ ਵਾਲੇ ਜਾਇਦਾਦ ਮਾਲਕਾਂ ਤੇ ਇਸ ਦਾ ਨੈਗੇਟਿਵ ਪ੍ਰਭਾਵ ਹੋ ਸਕਦਾ ਹੈ। ਇੱਕ ਸਿੰਗਲ ਇਵੈਂਟ ਦੇ ਵਿੱਚ ਅਰਬਾਂ ਡਾਲਰ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੁੰਦੀ ਹੈ ਤੇ ਇਸ ਦੇ ਨਤੀਜੇ ਵਜੋਂ ਬੀਮਾਕਰਤਾ ਦਿਵਾਲਾਪਨ ਜਾਂ ਕਢਾਉਣਾ ਹੋ ਸਕਦਾ ਹੈ। ਇਹ ਉੱਨੀ ਸੌ ਬਾਨਵੇਂ ਦੇ ਵਿੱਚ ਅਨੁਭਵ ਕੀਤਾ ਗਿਆ ਸੀ, ਜਦੋਂ ਹੈਰੀਕੇਨ ਐਂਡਰਿਊ ਨੇ ਸੰਯੁਕਤ ਰਾਜ ਵਿੱਚ ਤਬਾਹੀ ਕੀਤੀ ਸੀ। ਨਤੀਜੇ ਵਜੋਂ ਸੋਲਾਂ ਬੀਮਾਕਰਤਾਵਾਂ ਦਾ ਦਿਵਾਲੀਆ ਹੋ ਗਿਆ ਸੀ। ਸਟੈਟਕੈਨ ਦਾ ਕਹਿਣਾ ਹੈ ਕਿ ਮਕਾਨ ਮਾਲਕਾਂ ਦੇ ਬੀਮੇ ਦੀ ਮਹਿੰਗਾਈ ਦੋ ਹਜ਼ਾਰ ਵੀਹ ਤੋਂ ਸਾਰੀਆਂ ਚੀਜ਼ਾਂ ਨੂੰ ਪਛਾੜ ਗਈ ਹੈ। ਡਾਟਾ ਡਾਟਾ ਏਜੰਸੀ ਨੇ ਸਮਝਾਇਆ ਕਿ ਦਾਅਵਿਆਂ ਦਾ ਅਨੁਪਾਤ ਇਸ ਸਮੇਂ ਦੌਰਾਨ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਇਆ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।